ਹਾਂਜੀ ਮਾਨਯੋਗ ਡਿਜੀਪੀ ਪੰਜਾਬ ਐਸਐਸਪੀ ਕਪੂਰਥਲਾ ਮੈਡਮ ਮਤਸਲਾ ਮੁੱਤਾ ਆਈਪੀਐਸ ਉਹਨਾਂ ਦੇ ਦਿਸ਼ਾ ਨਿਰਦੇਸ਼ ਤੇ ਜੋ ਮਾੜੇ ਅਨਸਰਾਂ ਦੇ ਖਿਲਾਫ ਅਸੀਂ ਸਬਡਿਵੀਜ਼ਨ ਫਗਵਾੜਾ ਵਿੱਚ ਜੋ ਮੁਹਿੰਮ ਚੱਲ ਰਹੀ ਆ ਉਹਦੇ ਵਿੱਚ ਹੀ ਲੜੀ ਦੇ ਵਿੱਚ ਸਾਡੇ ਸੀਆਈਏ ਸਟਾਫ ਨੂੰ ਇੱਕ achhi saphalta mili ਹੈ ਇਹ ਵੀ ਵੀਰ ਜੀ ਤੁਹਾਨੂੰ ਯਾਦ ਹੋਣਾ ਸੀ ਐਫ ਆਈ ਆ ਨੰਬਰ 46 4 ਅਗਸਟ ਨੂੰ ਆਰਮਜ਼ ਐਕਟ ਦੇ ਵਿੱਚ ਦਰਜ ਕੀਤੀ ਸੀ ਜਿਹਦੇ ਵਿੱਚ ਇੱਕ ਲੜਕਾ ਬਿੱਲਾ ਕਲਿਆਣਾ ਹੈ ਔਰ ਉਹਦੇ ਕੋਲ ਦੋ ਵੈਪਨ ਗ੍ਰਾਮ ਹੁਏ ਹੋਏ ਸੀਗੇ ਉਹਦੇ ਹੀ ਅਸੀਂ ਫਾਰਵਰਡ ਲਿੰਕੇजेस ਉਹਦੇ ਜਿਹੜਾ ਗਰੁੱਪ ਹੈ ਉਹਦੇ ਸਾਰੇ ਸਾਥੀਆਂ ਤੇ ਜਿਹਦੇ ਉਹ ਅਸੀਂ ਇਨਵੈਸਟੀਗੇਸ਼ਨ ਚ ਐਕਸਪਲੋਰ ਕੀਤਾ ਤਾਂ ਉਹਦੇ ਵਿੱਚ ਇੱਕ ਮੁੰਡਾ ਜਿਹੜਾ ਹੈਗਾ ਜਿਸ ਦਾ ਨਾਮ ਫੁੱਲ ਕੁਸ਼ਨ ਸੋਨੀ ਉਰਫ ਵਿੰਨੀ ਸੋਨੀ ਇਹ ਲਾਵਿਆ ਮਹੱਲਾ ਦਾ ਰਹਿਣ ਵਾਲਾ ਹੈ ਤੇ ਸਾਨੂੰ ਇਹ ਇਨਵੈਸਟੀਗੇਸ਼ਨ ਸਾਹਮਣੇ ਆਇਆ ਕਿ ਇਹਦੇ ਕੋਲ ਵੀ ਇੱਕ ਵੈਪਨ ਹੈ ਜਿਹੜਾ ਕਿ ਇਹ ਜਿਹੜੇ ਗਰੁੱਪ ਹੈ ਇਹ ਆਪਸ ਵਿੱਚ ਸਾਰੇ ਦੋਸਤ ਨੇ ਔਰ ਜਦੋਂ ਵੀ ਕੋਈ ਕਿਤੇ ਵਾਰਦਾਤ ਕਰਨੀ ਹੈ ਜਾਂ ਕਿ ਬੈਂਕ ਨੂੰ ਇਹ ਸ਼ਹਿਰ ਕਰਦੇ ਨੇ ਲੱਗਦਾ ਔਰ ਇੱਕ ਇਲੈਗਲ ਵੈਪਨ ਇਹ ਵੀ ਪੋゼਸ਼ਨ ਦੇ ਵਿੱਚ ਹੈ ਜੋ ਬਿੰਦੀ ਸੋਨੇ ਦੇ ਪੋゼਸ਼ਨ ਚ ਹੈ ਅ ਇਹਦੇ ਵਿੱਚ 12 ਤਰੀਕ ਨੂੰ ਐਚਆਰਸੀਏ ਦੀ ਟੀਮ ਨੇ ਉਸ ਦੋਸ਼ੀ ਨੂੰ ਅਰੈਸਟ ਕੀਤਾ ਤਸੀਲ ਪੁਰਾਣੀ ਤਸੀਲ ਤੋਂ ਕਰਵਨ ਜੂਜਰ ਦੇ ਏਰੀਆ ਤੇ ਉੱਥੇ ਫੁੰਗਿਆ ਸੀਗਾ ਤੇ ਉਹਨੂੰ ਉੱਥੋਂ ਗ੍ਰਿਫਤਾਰ ਕੀਤਾ ਗਿਆ ਔਰ ਇਹਦੇ ਇਨਕ ਸ਼ਾਪ ਦੇ ਉੱਪਰ ਹੀ ਇਹਦੇ ਡਿਸਕਲੋਜ਼ਰ ਦੇ ਉੱਪਰ ਇੱਕ ਵੱਤੀ ਬੋਰ ਦਾ ਪਿਸਤਲ ਜਿਹੜਾ ਕਿ ਇਲੀਗਲ ਹੈ ਔਰ ਨਾਲ ਦੋ ਰੋਂ ਨੇ ਉਹ ਕਵਰ ਕੀਤੇ ਗਏ ਨੇ ਤੇ ਇਹਦਾ ਹੁਣ ਅੱਜ ਇਸ ਨੂੰ ਮਾਨਯੋਗ ਅਦਾਲਤ ਕੋਲ ਵਿੱਚ ਪੇਸ਼ ਕਰਕੇ ਗੋਦ ਅੰਦਰ ਮੰਨ ਲਿਆ ਗਿਆ ਹੈ ਔਰ ਦੌਰਾਨੇ ਰਿਮਾਂਡ ਦੇ ਤੋਂ ਸਾਰਾ ਇਹਨੇ ਕਿੱਥੋਂ ਲਿਆ ਕਿਹੜੀ ਵਾਰਦਾਤ ਹੋਰ ਅਗਰ ਇਸਨੇ ਕੀਤੀ ਇਸ ਸਟੈਪਨ ਦੇ ਨਾਲ ਉਹ ਸਾਰਾ ਅਸੀਂ ਇਨਵੈਸਟੀਗੇਸ਼ਨ ਦੇ ਦੌਰਾਨ ਇਹ ਤੋਂ ਕੁਝ ਹੀ ਚਾਹ। ਠੀਕ ਹੈ ਜੀ ਪਹਿਲਾਂ ਵੀ ਕੋਈ ਹੈਗਾ ਇੰਤੇ? ਇਤੇ ਪਹਿਲਾਂ ਵੀ ਕੋਈ ਹੈਗਾ ਕਿਸੇ? ਆ ਹਜੇ ਫਿਲਹਾਲ ਸਾਨੂੰ ਆ ਨਹੀਂ ਹਜੇ ਮਿਲਿਆ ਬਟ ਇਨ ਇਨਵੈਸਟੀਗੇਸ਼ਨ ਦੇ ਵਿੱਚ ਸਾਰੀ ਡੀਟੇਲ ਦੇ ਵਿੱਚ ਅਸੀਂ ਤੱਤ ਇਕੱਠਾ ਕਰ ਲਿਆ। ਪਰ ਉਹ ਜੋ ਬਿੱਲਾ ਨੂੰ ਜਦੋਂ ਪੁੱਛਗਿਛ ਕੀਤੀ ਗਈ ਤਾਂ ਉਹਨੇ ਇਹਦਾ ਨਾਮ ਲਿਆ ਕਿ ਉਹਨੇ ਕੁਝ ਵਾਰਦਾਤਾਂ ਜਾਂ ਇਹਦੇ ਨਾਲ ਗੱਲ ਕੇ ਜਾਂ ਕਿਸੇ ਨੇ ਰਲ ਕੇ ਕੋਈ ਵਾਰਦਾਤਾਂ ਕਰਨੀਆਂ ਵੀ ਬਣੀਆਂ ਕੁਝ ਕੁਝ ਵਿੱਚ। ਜਿਹੜੀ ਬਿੱਲੇ ਦੀ ਪੁਛਗਿਸ਼ ਦੇ ਵਿੱਚ ਆਇਆ ਸੀ ਵੀ ਜਦੋਂ ਵੀ ਉਹ ਕਿਤੇ ਇਹਨਾਂ ਦਾ ਲੜਾਈ ਝਗੜਾ ਹੁੰਦਾ ਸੀਗਾ ਬਿਕੋਜ਼ ਇਹ ਇਹ ਉਹੀ ਆਏਗੇ ਜਿਨ੍ਹਾਂ ਨੇ ਕੰਰੀਆ ਉਹਨਾਂ ਬਰਿਸ਼ਤਾ ਦੇ ਬਾਹਰ ਫਾਇਰਿੰਗ ਵੀ ਹੋਈ ਸੀਗੀ ਉਹਦੇ ਵਿੱਚ ਵੀ ਸਾਰੇ ਇਕੱਠੇ ਸੀਗੇ ਤੇ ਇਹ ਉਦੋਂ ਵੀ ਉਹਨਾਂ ਦੇ ਨਾਲ ਸੀਗਾ ਸੋ ਅਸੀਂ ਉਸ ਟਾਈਮ ਇਹਦੀ ਨਾਮਜ਼ਾਗਰ ਨਹੀਂ ਹੋਇਆ ਸੀਗਾ ਤੇ ਬਿੱਲੇ ਦੀ ਪੁਛਗਿਸ਼ ਦੇ ਵਿੱਚ ਹੀ ਆ ਗਿਆ ਅਸੀਂ ਉਹ ਇਨਵੈਸਟੀਗੇਸ਼ਨ ਵਿੱਚ ਅੱਗੇ ਪ੍ਰਸੀਡ ਕਰਾਂਗੇ ਬਟ ਇਹ ਸਾਰੀ ਚੀਜ਼ਾਂ ਇਹਦੇ ਤੋਂ ਵੀ ਕੰਟਰਾ ਇਨਕਾਊਂਟਰ ਚੈੱਕ ਕੀਤਾ ਜਾਏਗਾ ਦੌਰਾਨੀ ਤਫਤੀਸ਼ ਤੇ ਜੋ ਵੀ ਸੱਚਾਈ ਸਾਹਮਣੇ ਆਈ ਉਹਦੇ ਸੀਡ ਕੀਤਾ ਜਾਏਗਾ ਠੀਕ ਹੈ